ਜੇਕਰ ਅਸੀਂ ਕਿਸੇ ਵੀ ਸਟੇਟ ਦੇ ਵਿੱਚੋਂ ਉਹਨਾਂ ਦੀ ਕੋਈ ਵੀ ਕੁਦਰਤੀ ਉਪਜ ਲੈਣੀ ਹੈ, ਜਿਹਦਾ ਉਹਨੂੰ ਕੋਈ ਨੁਕਸਾਨ ਨਹੀਂ ਹੈ, ਤੇ ਉਹਦੇ ਵਾਸਤੇ ਪੰਜਾਬ ਨੂੰ ਪੈਸਾ ਦੇਣਾ ਪੈਂਦਾ ਹੈ। ਪਰ ਪੰਜਾਬ ਦਾ ਪਾਣੀ ਜਿਹੜਾ ਪੰਜਾਬ ਦਾ ਵਹਾਅ ਦੇ ਨਾਲ ਨੁਕਸਾਨ ਵੀ ਕਰਦਾ ਹੈ, ਤੇ ਇਹ ਪਾਣੀ ਲੋੜ ਦੇ ਵੇਲੇ ਬਾਕੀ ਸਟੇਟਾਂ ਨੂੰ ਦਿੱਤਾ ਜਾਂਦਾ ਤੇ ਪੰਜਾਬ ਨੂੰ ਇੱਕ ਪੈਸਾ ਨਹੀਂ ਦਿੱਤਾ ਜਾਂਦਾ।
ਹੂੰ।
ਕਿ ਸਾਡੀ ਜ਼ਮੀਨ ਦੇ ਵਿੱਚੋਂ ਅਜੇ ਥੋੜਾ ਪਾਣੀ ਘਟਿਆ ਤੇ 4 ਗਊਆਂ ਦੀਆਂ ਲਾਸ਼ਾਂ ਪਈਆਂ ਹੋਈਆਂ ਨੇ। ਹੁਣ ਉਹਦੇ ਤੋਂ ਬਾਅਦ
ਅੱਛਾ, ਤਾਂ ਯਾਨੀ ਕਿ ਤੁਸੀਂ ਇਹ ਕਹਿ ਰਹੇ ਹੋ, ਮੈਂ ਥੋੜਾ ਜਿਹਾ ਇਹਨੂੰ ਸਮਝਣਾ ਚਾਹ ਰਿਹਾ, ਪਾਣੀ ਜਿੱਥੇ 4 ਫੁੱਟ 5 ਫੁੱਟ ਹੈ, ਜਦੋਂ ਬਿਲਕੁਲ ਨੀਵਾਂ ਹੋ ਗਿਆ ਤਾਂ ਪੋਸੀਬਲੀ ਜਿਹੜੇ ਪਸ਼ੂ ਸੀਗੇ ਮੇਬੀ ਉਹ ਮਰ ਗਏ ਤੇ ਉਹ ਥੱਲੇ ਹੀ ਅਜੇ ਲਾਸ਼ਾਂ ਪਈਆਂ
ਉਹ ਥੱਲੇ ਨੇ। ਕੱਲ ਇੱਕ ਹਿਊਮਨ ਡੈੱਡ ਬਾਡੀ ਵੀ ਘੋਨੇਵਾਲ ਪਿੰਡ ਦੇ ਲਾਗੋਂ ਬਰਾਮਦ ਹੋਈ ਮਿਲੀ ਆ।
ਮਿਲੀ ਹੈ। ਕਿ ਤਕਰੀਬਨ ਅਸੀਂ 30 ਤੋਂ 32% ਪਾਣੀ ਜਿਹੜਾ ਹੈ ਭਾਖੜਾ ਦਾ ਪਾਣੀ ਵਰਤਦੇ ਹਾਂ ਔਰ ਇਸ ਤੋਂ ਵੀ ਘੱਟ ਅਸੀਂ ਜਿਹੜਾ ਬਿਜਲੀ ਉਤਪਾਦਨ ਹੈ ਉਹਦੀ ਵਰਤੋਂ ਕਰ ਰਹੇ ਹਾਂ, ਜਦ ਕਿ ਹੜ੍ਹਾਂ ਦਾ ਨੁਕਸਾਨ 100% ਹੀ ਸਾਡੇ ਹਿੱਸੇ ਆਇਆ ਹੈ।
ਬਿਲਕੁਲ ਅਸੀਂ ਚੱਲ
ਤਾਂ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਕੀ ਰਾਜਸਥਾਨ ਨੂੰ ਜਾਂ ਹਰਿਆਣੇ ਨੂੰ ਜਾਂ ਦਿੱਲੀ ਜਿਹੜਾ ਬਿਜਲੀ ਲੈਂਦਾ ਹੈ ਉਹਨੂੰ ਇਸ ਨੁਕਸਾਨ ਦੀ ਬਰਾਬਰ ਤੇ ਭਰਪਾਈ ਕਰਨੀ ਚਾਹੀਦੀ?
ਕਿ ਜੇਕਰ ਇਹ ਪਾਣੀ ਕੁਦਰਤੀ ਵਹਾਅ ਦੇ ਵਿੱਚ ਹੋਵੇ ਤੇ ਪੰਜਾਬ ਦੇ ਲੋਕਾਂ ਨੂੰ ਇਹਦੇ ਪ੍ਰਬੰਧ ਕਰਨੇ ਕੋਈ ਔਖੇ ਨਹੀਂ। ਜਦੋਂ ਅਸੀਂ ਕਹਿੰਦੇ ਪੰਜਾਬ ਆ ਤਾਂ ਕੁਦਰਤੀ ਅਸੀਂ ਇਸ ਪਾਣੀ ਵਾਲੀ ਜ਼ਮੀਨ 'ਚ ਹੀ ਜੰਮੇ ਪਲੇ ਖੇਡੇ ਤੇ ਵੱਡੇ ਹੋਏ ਆ। ਸੋ ਕੁਦਰਤੀ ਪਾਣੀ ਦੇ ਵਹਾਵਾਂ ਦੇ ਨਾਲ ਜੂਝਣਾ ਸਾਡੇ ਵਾਸਤੇ ਕੋਈ ਔਖੀ ਗੱਲ ਨਹੀਂ ਸੀ, ਨਾ ਸਾਡੇ ਵਡੇਰੇ।
ਜਦੋਂ ਕੁਦਰਤੀ ਵਹਾਅ ਕਹਿ ਰਹੇ ਹੋ ਤੁਸੀਂ ਤਾਂ ਉਹਦਾ ਮਤਲਬ ਕੀ ਹੈ? ਕੀ ਹੁਣ ਅਸੀਂ ਕੁਦਰਤੀ ਵਹਾਅ ਦੇ ਅਨੁਸਾਰ ਨਹੀਂ ਚੱਲ ਰਹੇ? 25% ਪਾਣੀ ਜਿਹੜਾ ਉਹ ਛੱਡਣਾ ਹੁੰਦਾ ਹੈ, ਇਹ ਕਾਨੂੰਨ ਹੈ, ਡੈਮ ਸੇਫਟੀ ਐਕਟ ਇਹ ਕਹਿੰਦਾ ਹੈ।
ਬਿਲਕੁਲ।
ਇਹਦੇ ਨਾਲ ਹੀ ਪਬਲਿਕ ਸੇਫਟੀ ਐਕਟ ਵੀ ਇਹ ਗੱਲ ਇਨਸ਼ੋਰ ਕਰਾਉਂਦਾ ਹੈ। ਉਹਨੂੰ ਛਿੱਕੇ ਟੰਗਿਆ ਗਿਆ ਤਾਂ ਜਦੋਂ ਅਧਿਕਾਰੀ ਉਹ ਪਾਲਣਾ ਨਹੀਂ ਕਰ ਰਹੇ ਤੇ ਕੋਈ ਕਾਰਵਾਈ ਵੀ ਨਹੀਂ ਹੈ ਉਹਦੇ ਤੇ, ਤਾਂ ਅਸੀਂ ਉਹਨੂੰ ਕਿਵੇਂ ਅਪਰੋਚ ਕਰੀਏ ਬਤੌਰ ਪੰਜਾਬੀ?
ਜਿਸ ਤਰ੍ਹਾਂ ਦੇ ਨਾਲ ਹੁਣ ਡੈਮਾਂ ਦੇ ਉੱਪਰ ਬੰਨ ਮਾਰ ਕੇ ਪਾਣੀ ਨੂੰ ਰੋਕਿਆ ਜਾਂਦਾ ਹੈ ਤੇ ਕਿਹਾ ਜਾਂਦਾ ਕਿ ਸਿੰਚਾਈ ਦੇ ਵਾਸਤੇ ਲੋੜ ਹੈ, ਪਰ ਜਿਹੜਾ ਸੂਬਾ ਇਸ ਹੜ੍ਹ ਦਾ ਨੁਕਸਾਨ ਝੱਲ ਰਿਹਾ ਉਹਦੀ ਸਿੰਚਾਈ ਵਾਸਤੇ ਤਾਂ ਇਹ ਪਾਣੀ ਦੀ ਲੋੜ ਕਦੀ ਵੀ ਪੂਰੀ ਨਹੀਂ ਹੁੰਦੀ।
ਹੂੰ
ਰਲ ਮਿਲ ਖੜ ਤੁਰ ਪੰਥ ਬਚਾਵੋ।
ਹੂੰ
ਕਿ ਹੁਣ ਜਦੋਂ ਤੁਹਾਡੇ ਤੇ ਮੁਸ਼ਕਲ ਵੱਡੀ ਹੈ ਤੇ ਫਿਰ ਆਪਸੀ ਵੰਡ ਛੱਡ ਦਿਓ। ਮੁਸ਼ਕਲ ਨਾ ਹੋਵੇਗੀ ਆਪਸ 'ਚ ਆਪਣੇ ਇਲਾਕੇ ਵਰਤ ਕੇ ਜੋ ਮਰਜ਼ੀ ਕਰਦੇ ਰਹੋ, ਪਰ ਜਦੋਂ ਤੁਹਾਡੇ ਤੇ ਸਮੱਸਿਆ ਵੱਡੀ ਹੋਵੇ ਉਦੋਂ ਆਪਸੀ ਜਿਹੜੀ ਇਲਾਕਾਈ ਵੰਡ, ਆਪਸੀ ਜਥੇਬੰਦਕ ਵੰਡ ਤੇ ਆਪਸੀ ਸਿਧਾਂਤਕ ਵੰਡ ਜਿਹੜੀ ਹੈ ਉਹ ਉਦੋਂ ਛੱਡ ਦਿਓ।
ਜੀ। ਹੂੰ। ਪੰਜਾਬ 'ਚ ਹੜ੍ਹ ਆਏ ਨੇ ਤੇ ਇਹਦੇ ਬਹੁਤ ਸਾਰੇ ਐਸਪੈਕਟ ਨੇ ਜਿਹੜੇ ਵਿਚਾਰੇ ਜਾਣੇ ਚਾਹੀਦੇ ਆ। ਅਸੀਂ ਲੰਗਰ ਲਾ ਰਹੇ ਹਾਂ ਜਾਂ ਸੇਵਾ ਕਰ ਰਹੇ ਹਾਂ ਜਾਂ ਰਿਲੀਫ ਚੱਲ ਰਿਹਾ, ਉਹ ਇੱਕ ਐਸਪੈਕਟ ਹੈ। ਇਹਦੇ ਟੈਕਨੀਕੈਲਿਟੀਜ਼ ਕੀ ਨੇ ਕਿ ਕਿਉਂ ਹੜ੍ਹ ਆਉਂਦੇ ਆ? ਡੈਮ ਸਿਕਿਉਰਿਟੀ ਤੇ ਪਬਲਿਕ ਸੇਫਟੀ ਨੂੰ ਲੈ ਕੇ ਅਸੀਂ ਲਗਾਤਾਰ ਸਵਾਲ ਕਰ ਰਹੇ ਹਾਂ ਸਰਕਾਰਾਂ ਨੂੰ ਵੀ ਕਿ ਇਹਦੀ ਕੀ ਇਹਦੇ ਪਿੱਛੇ ਥਾਟ ਪ੍ਰੋਸੈਸ ਹੈ ਔਰ ਡੈਮਾਂ ਦਾ ਪ੍ਰਬੰਧ ਸੂਬਿਆਂ ਦੇ ਹੱਥ 'ਚ ਕਿਉਂ ਨਹੀਂ ਹੈ, ਸਾਡੇ ਹੱਥੋਂ BBMB ਕਿਉਂ ਚਲੀ ਗਈ। ਇੱਕ ਐਸਪੈਕਟ ਹੈ ਹਿਸਟਰੀ ਦਾ ਕਿ ਹਿਸਟੋਰੀਕਲੀ ਜੇ ਅਸੀਂ ਦੇਖੀਏ ਤੇ ਮੁਸੀਬਤਾਂ, ਕਿਉਂਕਿ ਇਹ ਨੈਚੁਰਲ ਡਿਜ਼ਾਸਟਰ ਦੇ ਨਾਲ ਨਾਲ ਮੈਨ ਮੇਡ ਗਲਤੀਆਂ ਵੀ ਬਹੁਤ ਵੱਡੀਆਂ ਨੇ, ਤਾਂ ਅਸੀਂ ਬਤੌਰ ਕੌਮ ਇਹਦੇ ਨਾਲ ਕਿਵੇਂ ਡੀਲ ਕਰਦੇ ਆਏ ਆ, ਇਹ ਬਹੁਤ ਵੱਡਾ ਸਵਾਲ ਹੈ। ਸਾਡੇ ਇਤਿਹਾਸ 'ਚੋਂ ਹੀ ਸਾਨੂੰ ਹੁਣ ਲੜਨ ਦੀ ਪ੍ਰੇਰਨਾ ਮਿਲਣੀ ਹੈ। ਅੱਜ ਅਸੀਂ ਇੱਕ ਪਿੰਡ ਦੇ ਵਿੱਚ ਇੱਕ ਬਜ਼ੁਰਗ ਨਾਲ ਗੱਲ ਕਰ ਰਹੇ ਸੀ ਤਾਂ ਉਹਨਾਂ ਨੇ ਕਿਹਾ ਕਿ ਜਿੱਥੇ ਮਾਵਾਂ ਨੇ ਗਲਾਂ 'ਚ ਬੱਚਿਆਂ ਦੇ ਹਾਰ ਪਵਾ ਕੇ ਵੀ ਕਿਹਾ ਤੇਰਾ ਭਾਣਾ ਮੀਠਾ ਲਾਗੇ, ਤੇ ਅਸੀਂ ਡਰਨ ਵਾਲੇ ਨਹੀਂ। ਹਾਂ, ਆਰਥਿਕ ਤੌਰ ਤੇ ਜਦੋਂ ਸਾਨੂੰ ਮਾਰਿਆ ਜਾ ਰਿਹਾ ਤਾਂ ਉਹ ਬਹੁਤ ਵੱਡੀ ਮੁਸੀਬਤ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ, ਕਿਉਂਕਿ ਆਰਥਿਕਤਾ ਹੀ ਮੁੱਢ ਹੈ ਹਰ ਚੀਜ਼ ਦਾ। ਪਰ ਸਾਡੇ ਸਿਧਾਂਤ ਵੱਡੇ ਨੇ ਤਾਂ ਅਸੀਂ ਸਿਧਾਂਤਾਂ ਕਰਕੇ ਲੜ ਲੈਂਦੇ ਹਾਂ। ਇੱਕ ਆਮ ਸਧਾਰਨ ਪਿੰਡ ਦੇ ਲੰਗਰੀ ਦੀ ਵਰਡਿੰਗ ਸੀ ਇਹ ਜੋ ਮੈਂ ਤੁਹਾਨੂੰ ਦੱਸ ਰਿਹਾ, ਇੰਟਰਵਿਊ ਵੀ ਅਸੀਂ ਪੋਸਟ ਕਰਨੀ ਹੈ ਥੋੜੀ ਦੇਰ ਦੇ ਵਿੱਚ। ਤਾਂ ਸੋਚੋ ਕਿ ਜਿਨ੍ਹਾਂ ਦੇ ਜ਼ਿਹਨ ਦੇ ਵਿੱਚ ਸਿਧਾਂਤ ਪਿਆ ਹੋਇਆ ਉਹ ਬੰਦਿਆਂ ਨੂੰ ਬੀਟ ਕਿਵੇਂ ਕਰੋਗੇ, ਉਹ ਬੰਦਿਆਂ ਨੂੰ ਤੁਸੀਂ ਹਰਾਓਗੇ ਜਾਂ ਮਾਰੋਗੇ ਕਿਵੇਂ? ਇਕਨੋਮਿਕਲੀ ਬੈਕ ਹੁੰਦੇ ਆ, ਫਿਰ ਉੱਠ ਖੜਦੇ ਆ, ਮਾਰ ਦਿੱਤੇ ਜਾਂਦੇ, ਉੱਠ ਖੜਦੇ, ਇਹ ਵਰਤਾਰਾ ਚੱਲਦਾ ਰਹਿੰਦਾ ਹੈ, ਆਨਗੋਇੰਗ ਗ੍ਰੈਜੂਅਲ ਪ੍ਰੋਸੈਸ ਹੈ। ਮੇਰੇ ਨਾਲ ਪੰਥ ਦੇ ਬਹੁਤ ਮਹਾਨ ਵੱਡੇ ਹਿਸਟੋਰੀਅਨ, ਪੰਥ ਦੇ ਬੁੱਧੀਜੀਵੀ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਖਾਲਸਾ ਏਡ ਦੇ ਨਾਲ ਮਿਲ ਕੇ ਸੇਵਾ ਨਿਭਾ ਰਹੇ ਹੋ, ਪਹਿਲਾਂ ਤਾਂ ਇਸ ਸੇਵਾ ਬਾਰੇ ਜ਼ਿਕਰ ਕਰੋ, ਫਿਰ ਕੁਝ ਸਵਾਲ ਮੈਂ ਸ਼ੁਰੂ ਕਰਦਾ ਤੁਹਾਡੇ ਨਾਲ।
ਵੇਖੋ ਮੱਕੜ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ ਸਮੁੱਚੀਆਂ ਪੰਜਾਬ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਮੈਂ ਸੋਚਦਾ ਕਿ ਇੱਕ ਛੋਟਾ ਗੁਰਦੁਆਰਾ ਕਮੇਟੀਆਂ ਤੋਂ ਲੈ ਕੇ ਪਿੰਡਾਂ ਦੀਆਂ ਨੌਜਵਾਨ ਸਭਾਵਾਂ ਤੋਂ ਲੈ ਕੇ ਤੇ ਜਿੰਨੀਆਂ ਵੀ ਹੋਰ ਸਿੱਖਾਂ ਦੀਆਂ ਜਾਂ ਕਹਿ ਸਕਦੇ ਹੋ ਕਿ ਪੰਜਾਬ ਦੀਆਂ ਸੰਸਥਾਵਾਂ ਸੀ, ਜਿਸ ਤਰੀਕੇ ਨਾਲ ਰਲ ਮਿਲ ਕੇ ਸੇਵਾ ਕਾਰਜ ਕਰ ਰਹੀਆਂ ਨੇ, ਕੁਦਰਤੀ ਇੱਕ ਸੰਦੇਸ਼ ਤਾਂ ਗਿਆ ਹੈ ਕਿ ਜੇ ਪੰਜਾਬ ਦੇ ਉੱਪਰ ਕੋਈ ਆਫਤ ਆਉਂਦੀ ਹੈ ਤੇ ਪੰਜਾਬ ਨਾਲ ਖੜਦਾ।
ਜੀ
ਸੋ ਉੱਥੇ ਤਾਂ ਇਹ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ, ਮੈਂ ਕਹਿੰਦਾ ਕਿ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਚਾਹੀਦੀ ਹੈ ਸਾਨੂੰ।
ਜੀ
ਦੂਸਰੀ ਗੱਲ ਇਹ ਹੈ ਕਿ ਜੋ ਕੁਝ ਹੋਇਆ, ਜਿਸ ਵਰਤਾਰੇ ਚੋਂ ਪੰਜਾਬ ਲੰਘ ਰਿਹਾ, ਇਹਦੇ ਵਿੱਚ ਸਾਨੂੰ ਇੱਕ ਬਹੁਤ ਵੱਡੀ ਕੋਆਰਡੀਨੇਸ਼ਨ ਦੀ ਵੀ ਲੋੜ ਹੈ।
ਜੀ।
ਸੰਸਥਾਵਾਂ ਕਾਰਜ ਬਹੁਤ ਕਰ ਰਹੀਆਂ ਨੇ, ਪਰ ਜੋ ਮੈਂ ਜ਼ਮੀਨੀ ਪੱਧਰ ਤੇ ਮਹਿਸੂਸ ਕਰ ਰਿਹਾ, ਇੱਕ ਕੋਆਰਡੀਨੇਸ਼ਨ ਦੀ ਘਾਟ ਜ਼ਰੂਰ ਹੈਗੀ ਹੈ ਕਿ ਬਹੁਤ ਥਾਵਾਂ ਦੇ ਉੱਪਰ ਲੋੜਵੰਦ ਲੋਕਾਂ ਤੱਕ ਮਦਦ ਨਹੀਂ ਪਹੁੰਚ ਰਹੀ, ਪਰ ਜਿਹੜੇ ਲੋੜਵੰਦ ਨਹੀਂ ਹੈਗੇ ਉਹਨਾਂ ਤੱਕ ਕਈ ਵਾਰੀ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਪਹੁੰਚ ਕਰ ਰਹੀਆਂ।
ਹੂੰ ਹੂੰ
ਸੋਸ਼ਲ ਮੀਡੀਆ ਦੇ ਫਾਇਦੇ ਵੀ ਨੇ ਤੇ ਕੁਝ ਇਸ ਤਰ੍ਹਾਂ ਦੇ ਨੁਕਸਾਨ ਵੀ ਹੁੰਦੇ ਨੇ ਕਿ ਜੇ ਕਿਸੇ ਇੱਕ ਇਲਾਕੇ ਦਾ ਕੋਈ ਨੁਕਸਾਨ ਛੋਟਾ ਜਿਹਾ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਜਾਂਦਾ ਤੇ ਸਾਰੀਆਂ ਸੰਸਥਾਵਾਂ ਦੀ ਦੌੜ ਉਸ ਪਾਸੇ ਵੱਲ ਲੱਗ ਜਾਂਦੀ ਹੈ, ਔਰ ਉੱਥੇ ਇਹਨਾਂ ਜਿਹੜੀਆਂ ਮੌਕੇ ਦੇ ਉੱਪਰ ਰਾਹਤ ਸਮੱਗਰੀ ਹੈ ਉਹਦੀ ਇੱਕ ਬਹੁਤ ਵੱਡੀ ਨਿਰਾਦਰੀ ਵੀ ਹੋ ਰਹੀ ਹੈ।
ਜੀ। ਹੂੰ
ਸੋ ਇੱਥੇ ਸੰਸਥਾਵਾਂ ਨੂੰ ਆਪਸ ਦੇ ਵਿੱਚ ਕੋਆਰਡੀਨੇਸ਼ਨ ਦੀ ਵੀ ਲੋੜ ਹੈ। ਜੇ ਕੋਈ ਮਾੜੇ ਮੋਟੇ ਮਨ ਮੁਟਾਵ ਹੈ ਨੇ ਤੇ ਉਹ ਭੁਲਾ ਕੇ ਸਾਨੂੰ ਇਕੱਠੇ ਹੋ ਕੇ ਕਮ ਸੇ ਕਮ ਇਲਾਕਿਆਂ ਦੀ ਵੰਡ ਕਰਕੇ ਸਾਨੂੰ ਇੱਕ ਕੋਆਰਡੀਨੇਸ਼ਨ ਦੇ ਨਾਲ ਤੇ ਚੱਲਣ ਦੀ ਲੋੜ ਹੈ।
ਇਕੱਠੇ ਹੋਣਾ ਚਾਹੀਦਾ। ਹੂੰ ਹਿਸਟੋਰੀਕਲੀ ਵੀ ਅਸੀਂ ਦੇਖਿਆ ਨਾ, ਮਿਸਲਾਂ ਅੱਡ ਹੋਈਆਂ ਫਿਰ ਇਕੱਠੀਆਂ ਕੀਤੀਆਂ ਸਰਦਾਰ ਕਪੂਰ ਸਿੰਘ ਹੋਣਾ ਨੇ।
ਅਸੀਂ ਬਿਲਕੁਲ ਮੱਕੜ ਸਾਹਿਬ, ਜੇ ਅਸੀਂ
ਇਹ ਉਹੋ ਜਿਹਾ ਹੀ ਦੌਰ ਲੱਗ ਰਿਹਾ ਮੈਨੂੰ ਕਿ ਸਿੱਖਾਂ ਦੇ ਨਾਂ ਤੇ ਜਿੰਨੀਆਂ ਸੰਸਥਾਵਾਂ ਨੇ, why not ਇੱਕ ਝੰਡੇ ਥੱਲੇ ਉਹ ਇਕੱਠੀਆਂ ਹੋਣ, ਇੱਕ ਥਾਂ ਤੋਂ ਡਾਇਰੈਕਸ਼ਨ ਮਿਲ ਜੇ ਉਹਨਾਂ ਨੂੰ।
ਵੇਖੋ ਮੱਕੜ ਸਾਹਿਬ, ਜਦੋਂ ਸਾਡੇ ਤੇ ਅਬਦਾਲੀ ਚੜ੍ਹ ਕੇ ਆਉਂਦਾ ਸੀ ਤਾਂ ਸਿੱਖਾਂ ਦੀ ਇੱਕ ਸੁਭਾਵਿਕ ਜਿਹੀ ਮਿਸਲ ਵੰਡ ਤੋਂ ਬਾਅਦ ਇੱਕ ਨਾਅਰਾ ਹੁੰਦਾ ਸੀ ਕਿ ਮਿਸਲ ਵੰਡ ਅਬ ਕਬੇ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ।
ਹੂੰ
ਕਿ ਹੁਣ ਜਦੋਂ ਤੁਹਾਡੇ ਤੇ ਮੁਸ਼ਕਲ ਵੱਡੀ ਹੈ ਤੇ ਫਿਰ ਆਪਸੀ ਵੰਡ ਛੱਡ ਦਿਓ, ਮੁਸ਼ਕਲ ਨਾ ਹੋਵੇਗੀ ਆਪਸ 'ਚ ਆਪਣੇ ਇਲਾਕੇ ਵਰਤ ਕੇ ਜੋ ਮਰਜ਼ੀ ਕਰਦੇ ਰਹੋ, ਪਰ ਜਦੋਂ ਤੁਹਾਡੇ ਤੇ ਸਮੱਸਿਆ ਵੱਡੀ ਹੋਵੇ ਉਦੋਂ ਆਪਸੀ ਜਿਹੜੀ ਇਲਾਕਾਈ ਵੰਡ, ਆਪਸੀ ਜਥੇਬੰਦਕ ਵੰਡ ਤੇ ਆਪਸੀ ਸਿਧਾਂਤਕ ਵੰਡ ਜਿਹੜੀ ਹੈ ਉਹ ਉਦੋਂ ਛੱਡ ਦੇਣੀ ਚਾਹੀਦੀ।
ਜੀ। ਹੂੰ ਉਦੋਕੇ ਸਾਹਿਬ, ਕੁਝ ਗੰਭੀਰ ਸਵਾਲ ਜਿਹੜੇ ਪੈਦਾ ਹੋਏ ਪਿਛਲੇ ਦਿਨਾਂ, ਸਭ ਤੋਂ ਵੱਡੀ ਗੱਲ ਹੈ ਡੈਮਾਂ ਦੇ ਪ੍ਰਬੰਧ ਨੂੰ ਲੈ ਕੇ ਅਸੀਂ ਗੱਲ ਕਰ ਰਹੇ ਹਾਂ।
ਜੀ।
ਕੀ ਡੈਮਾਂ ਦੇ ਪ੍ਰਬੰਧ ਜਿਹੜੇ ਹੈ ਉਹ ਸੂਬੇ ਦੇ ਅਧਿਕਾਰ ਦੇ ਵਿੱਚ 100% ਆਉਣੇ ਚਾਹੀਦੇ, ਔਰ BBMB ਦੇ ਵਿੱਚ ਸਾਡੀ ਰੈਪਰੈਜ਼ੈਂਟੇਸ਼ਨ ਦਾ ਨਾ ਮਾਤਰ ਹੋਣਾ ਜਾਂ ਘਟ ਜਾਣਾ, ਇਹਦਾ ਇੱਕ ਬਹੁਤ ਵੱਡਾ ਲਾਸ ਅਸੀਂ ਝੱਲਿਆ। ਕੈਮਰੇ ਵੱਲ ਥੋੜਾ ਦੇਖ ਕੇ ਮੈਂ ਚਾਹੂੰਗਾ ਤੁਸੀਂ ਗੱਲ ਕਰੋ।
ਬਿਲਕੁਲ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਅੱਜ ਅਸੀਂ ਪਾਣੀ ਦੀ ਮਾਰ ਝੱਲ ਰਹੇ ਹਾਂ, ਬੇਸ਼ੱਕ ਸਾਨੂੰ ਵੇਖਣ ਨੂੰ ਉੱਪਰਲੀ ਸਤ੍ਹਾ ਤੋਂ ਲੱਗਦਾ ਹੈ ਕਿ ਕੇਵਲ ਤੇ ਕੇਵਲ ਅਸੀਂ ਇੱਕ ਕੁਦਰਤੀ ਮਾਰ ਝੱਲ ਰਹੇ ਹਾਂ, ਪਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ, ਇੱਕ ਗੈਰ ਕੁਦਰਤੀ ਵਰਤਾਰਾ ਵੀ ਇਹਦੇ ਨਾਲ ਹੀ ਵਾਪਰ ਰਿਹਾ ਹੈ। ਡੈਮ ਬਿਲਕੁਲ ਠੀਕ ਹੈ, ਅੱਜ ਦੇ ਸਮੇਂ 'ਚ ਸਿੰਚਾਈ ਦੀ ਲੋੜ ਹੈ, ਪਰ ਜਦੋਂ ਡੈਮਾਂ ਦਾ ਪ੍ਰਬੰਧ ਉਸ ਸੂਬੇ ਕੋਲ ਹੀ ਨਹੀਂ ਹੈ ਜਿਹੜਾ ਸੂਬਾ ਪਾਣੀ ਦਾ ਹੈ ਵੀ ਰਿਪੇਰੀਅਨ ਸਟੇਟ, ਤੇ ਜਿਹੜਾ ਸੂਬਾ ਹਰ ਵਾਰੀ ਪਾਣੀ ਦਾ ਨੁਕਸਾਨ ਝੱਲਦਾ ਪਰ ਉਹਦੇ ਕੋਲ ਉਹਦਾ ਪ੍ਰਬੰਧ ਹੀ ਨਹੀਂ ਹੈ, ਤਾਂ ਫਿਰ ਉੱਥੇ ਕਹਿ ਸਕਦੇ ਹੋ ਕਿ ਇਨਸਾਫ ਦੀ ਆਸ ਕਿੱਥੋਂ ਰੱਖੀ ਜਾ ਸਕਦੀ ਹੈ? ਪਹਿਲੀ ਗੱਲ ਤੇ ਇਹ ਹੈ। ਦੂਸਰੀ ਗੱਲ ਸਭ ਤੋਂ ਅਹਿਮ ਇਹ ਹੈ ਕਿ ਜੇਕਰ ਇਹ ਪਾਣੀ ਕੁਦਰਤੀ ਵਹਾਅ ਦੇ ਵਿੱਚ ਹੋਵੇ ਤੇ ਪੰਜਾਬ ਦੇ ਲੋਕਾਂ ਨੂੰ ਇਹਦੇ ਪ੍ਰਬੰਧ ਕਰਨੇ ਕੋਈ ਔਖੇ ਨਹੀਂ। ਜਦੋਂ ਅਸੀਂ ਕਹਿੰਦੇ ਪੰਜਾਬ ਆ, ਤਾਂ ਕੁਦਰਤੀ ਅਸੀਂ ਇਸ ਪਾਣੀ ਵਾਲੀ ਜ਼ਮੀਨ 'ਚ ਹੀ ਜੰਮੇ ਪਲੇ ਖੇਡੇ ਤੇ ਵੱਡੇ ਹੋਏ ਆ। ਸੋ ਕੁਦਰਤੀ ਪਾਣੀ ਦੇ ਵਹਾਵਾਂ ਦੇ ਨਾਲ ਜੂਝਣਾ ਸਾਡੇ ਵਾਸਤੇ ਕੋਈ ਔਖੀ ਗੱਲ ਨਹੀਂ ਸੀ, ਨਾ ਸਾਡੇ ਵਡੇਰੇ।
ਜਦੋਂ ਕੁਦਰਤੀ ਵਹਾਅ ਕਹਿ ਰਹੇ ਹੋ ਤੁਸੀਂ ਤਾਂ ਉਹਦਾ ਮਤਲਬ ਕੀ ਹੈ? ਕੀ ਹੁਣ ਅਸੀਂ ਕੁਦਰਤੀ ਵਹਾਅ ਦੇ ਅਨੁਸਾਰ ਨਹੀਂ ਚੱਲ ਰਹੇ?
ਨਹੀਂ, ਕੁਦਰਤੀ ਵਹਾਅ ਦੇ ਅਨੁਸਾਰ ਇਸ ਕਰਕੇ ਨਹੀਂ ਚੱਲ ਰਹੇ ਕਿ ਜੇਕਰ ਇਕੱਲੀ ਬਰਸਾਤ ਦਾ ਪਾਣੀ ਹੋਵੇ ਤਾਂ ਸਾਡੇ ਜਿਹੜੇ ਕੁਦਰਤੀ ਵਹਿਣ ਸੀਗੇ ਉਹ ਇਹਨਾਂ ਵਹਿਣਾਂ ਦੇ ਜਾਂ ਇਸ ਪਾਣੀ ਨੂੰ ਕੰਟਰੋਲ ਕਰਨ ਦੀ ਸਮਰੱਥਾ ਰੱਖਦੇ ਸੀ।
ਠੀਕ ਹੈ।
ਪਰ ਜਿਸ ਤਰ੍ਹਾਂ ਦੇ ਨਾਲ ਹੁਣ ਡੈਮਾਂ ਦੇ ਉੱਪਰ ਬੰਨ੍ਹ ਮਾਰ ਕੇ ਪਾਣੀ ਨੂੰ ਰੋਕਿਆ ਜਾਂਦਾ ਹੈ ਤੇ ਕਿਹਾ ਜਾਂਦਾ ਕਿ ਸਿੰਚਾਈ ਦੇ ਵਾਸਤੇ ਲੋੜ ਹੈ, ਪਰ ਜਿਹੜਾ ਸੂਬਾ ਇਸ ਹੜ੍ਹ ਦਾ ਨੁਕਸਾਨ ਝੱਲ ਰਿਹਾ ਉਹਦੀ ਸਿੰਚਾਈ ਵਾਸਤੇ ਤਾਂ ਇਹ ਪਾਣੀ ਦੀ ਲੋੜ ਕਦੀ ਵੀ ਪੂਰੀ ਨਹੀਂ ਹੁੰਦੀ। ਤੇ ਜੇਕਰ ਮੈਂ ਤਾਂ ਇਹੀ ਸੋਚਦਾ ਕਿ ਜੇਕਰ ਇਸ ਪੰਜਾਬ ਨੂੰ ਇਹਨਾਂ ਡੈਮਾਂ ਦੇ ਬੰਨ੍ਹ ਤੋਂ ਲੋੜੀਂਦਾ ਪਾਣੀ ਖੇਤੀ ਵਾਸਤੇ ਮਿਲ ਜਾਂਦਾ ਹੋਵੇ ਤਾਂ ਫਿਰ ਵੀ ਤੁਹਾਡੀ ਹੜ੍ਹ ਆਉਣ ਦੀ ਕਦੀ ਵੀ ਨੌਬਤ ਨਾ ਆਵੇ। ਉਹਦਾ ਕਾਰਨ ਹੀ ਇਹ ਹੈ ਕਿ ਪਾਣੀ ਜੋੜਿਆ ਹੋਰ ਸੂਬਿਆਂ ਵਾਸਤੇ ਜਾਂਦਾ ਹੈ ਤੇ ਨੁਕਸਾਨ ਪੰਜਾਬ ਨੂੰ ਝੱਲਣਾ ਪੈਂਦਾ।
ਪਿਛਲੇ ਦਿਨਾਂ 'ਚ ਮੈਂ ਦੋ ਇੰਟਰਵਿਊਜ਼ ਕੀਤੀਆਂ ਇਸ ਸੰਬੰਧ 'ਚ, ਗੰਗਵੀਰ ਰਠੌਰ ਹੋਣਾਂ ਦੇ ਨਾਲ ਤੇ ਸਾਡੇ ਚੈਨਲ ਨੇ ਇੱਕ ਡਾਕਟਰ ਮਨਜੀਤ ਰੰਧਾਵਾ ਨਾਲ ਇੰਟਰਵਿਊ ਕੀਤਾ। ਡਾਕਟਰ ਰੰਧਾਵਾ ਹੋਣਾਂ ਨੇ ਕਿਹਾ ਕਿ 2023 ਦੇ ਜਿਹੜੇ ਹੜ੍ਹ ਆਏ ਆ ਉਹਦੇ ਵਿੱਚ ਤਕਰੀਬਨ 74 ਫੁੱਟ ਪਾਣੀ ਐਕਸਟਰਾ ਰੱਖਿਆ ਗਿਆ। 200 ਫੁੱਟ ਦੀ ਉਹਦੀ ਕਪੈਸਿਟੀ ਹੈ ਤੇ 74 ਫੁੱਟ ਐਕਸਟਰਾ ਹੋਣਾ, ਕਿਉਂਕਿ 25% ਪਾਣੀ ਜਿਹੜਾ ਉਹ ਛੱਡਣਾ ਹੁੰਦਾ ਹੈ, ਇਹ ਕਾਨੂੰਨ ਹੈ, ਡੈਮ ਸੇਫਟੀ ਐਕਟ ਇਹ ਕਹਿੰਦਾ ਹੈ।
ਬਿਲਕੁਲ।
ਇਹਦੇ ਨਾਲ ਹੀ ਪਬਲਿਕ ਸੇਫਟੀ ਐਕਟ ਵੀ ਇਹ ਗੱਲ ਇਨਸ਼ੋਰ ਕਰਾਉਂਦਾ ਹੈ। ਉਹਨੂੰ ਛਿੱਕੇ ਟੰਗਿਆ ਗਿਆ, ਤਾਂ ਜਦੋਂ ਅਧਿਕਾਰੀ ਉਹ ਪਾਲਣਾ ਨਹੀਂ ਕਰ ਰਹੇ ਤੇ ਕੋਈ ਕਾਰਵਾਈ ਵੀ ਨਹੀਂ ਹੈ ਉਹਦੇ ਤੇ, ਤਾਂ ਅਸੀਂ ਉਹਨੂੰ ਕਿਵੇਂ ਅਪਰੋਚ ਕਰੀਏ ਬਤੌਰ ਪੰਜਾਬੀ?
ਮੈਨੂੰ ਲੱਗਦਾ ਬਤੌਰ ਪੰਜਾਬੀ ਹੁਣ ਸਾਨੂੰ ਪਹਿਲੀ ਗੱਲ ਤੇ ਕਿ ਇਕੱਠੇ ਹੋ ਕੇ ਕਿਤੇ ਨਾ ਕਿਤੇ ਇੱਕ ਵੱਡੇ ਰੂਪ 'ਚ ਸੰਘਰਸ਼ ਵਿੱਢਣਾ ਪਵੇਗਾ ਕਿ ਪੰਜਾਬ ਦੇ ਇਹ ਜਿਹੜੇ ਡੈਮ ਨੇ ਇਹਨਾਂ ਦਾ ਪ੍ਰਬੰਧ ਜਿਹੜਾ ਉਹ ਪ੍ਰਭਾਵਿਤ ਸੂਬੇ ਕੋਲ ਕਿਉਂ ਨਹੀਂ ਹੈਗਾ। ਜਿੰਨਾ ਚਿਰ ਤੱਕ ਸਾਡੇ ਕੋਲ ਪ੍ਰਬੰਧ ਨਹੀਂ ਹੈ ਜਾਂ ਸਾਡੇ ਜਿਹੜੇ ਤਜਰਬੇਕਾਰ ਇੰਜੀਨੀਅਰ ਪੰਜਾਬ ਦੇ, ਜਿਹੜੇ ਬਹੁਤ ਸਾਰੀ ਜਾਣਕਾਰੀ ਰੱਖਣ ਵਾਲੇ ਪੰਜਾਬ ਦੇ ਵਿੱਚ ਨੌਜਵਾਨ ਸਿੱਧ ਲੋਕ ਨੇ, ਸਾਡੇ ਬਜ਼ੁਰਗ ਬਹੁਤ ਬੈਠੇ ਨੇ ਜਿਹੜੇ ਸਿੰਚਾਈ ਵਿਭਾਗ ਦੇ ਬਾਰੇ ਬਹੁਤ ਕੁਝ ਜਾਣਦੇ ਨੇ। ਜਿੰਨਾ ਚਿਰ ਉਹਨਾਂ ਨੂੰ ਉੱਥੇ ਨੁਮਾਇੰਦਗੀ ਨਹੀਂ ਦਿੱਤੀ ਜਾਂਦੀ, ਓਨਾ ਚਿਰ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਹੈ, ਕਿਉਂਕਿ ਅਸੀਂ ਵੇਖ ਹੀ ਰਹੇ ਹਾਂ ਕਿ ਸਰਕਾਰਾਂ ਦੇ ਵੱਲੋਂ, ਖਾਸ ਕਰਕੇ ਕੇਂਦਰ ਦੇ ਵੱਲੋਂ ਕਿਸ ਤਰ੍ਹਾਂ ਦਾ ਰਵੱਈਆ ਪੰਜਾਬ ਦੇ ਨਾਲ ਅਪਣਾਇਆ ਜਾ ਰਿਹਾ, ਤੇ ਇਸ ਰਵੱਈਏ ਤੋਂ ਇੰਜ ਲੱਗ ਰਿਹਾ ਕਿ ਇੱਕ ਬੇਗਾਨਗੀ ਜ਼ਾਹਰ ਕੀਤੀ ਜਾ ਰਹੀ ਹੈ, ਤੇ ਉਸ ਬੇਗਾਨਗੀ ਦੇ ਵਿੱਚੋਂ ਜਿਹੜਾ ਪੰਜਾਬ ਦਾ ਨੁਕਸਾਨ ਨਿਕਲ ਰਿਹਾ, ਉਹ ਕਿਤੇ ਨਾ ਕਿਤੇ ਤਾਂ ਸਾਨੂੰ ਸਾਰਿਆਂ ਨੂੰ ਨਜ਼ਰ ਆ ਰਿਹਾ ਨਾ ਕਿ ਨੁਕਸਾਨ ਸਾਡਾ ਹੋ ਰਿਹਾ, ਪਰ ਇਹੀ ਪਾਣੀ ਜਦੋਂ ਸਿੰਚਾਈ ਵਾਸਤੇ ਵਰਤਣਾ ਹੋਵੇ ਤਾਂ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਾਸਤੇ ਪਾਣੀ ਨਹੀਂ ਹੈ, ਜਾਂ ਇਸੇ ਪਾਣੀ ਤੋਂ ਜਿਹੜੀ ਬਿਜਲੀ ਬਣਦੀ ਹੈ ਉਹ ਪੰਜਾਬ ਨੂੰ ਘੱਟ ਤੇ ਬਾਕੀ ਸੂਬਿਆਂ ਨੂੰ ਵੱਧ ਦਿੱਤੀ ਜਾਂਦੀ ਹੈ।
ਹੂੰ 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 ਇਹਦੇ 'ਚ ਵੀ ਮੈਂ ਅੰਕੜਿਆਂ ਦਾ ਜ਼ਿਕਰ ਕਰਨਾ ਚਾਹੁੰਦਾ। ਕੱਲ ਸਰਵਨ ਸਿੰਘ ਪੰਧੇਰ ਹੋਣਾ ਨਾਲ ਵੀ ਇੰਟਰਵਿਊ 'ਚ ਜ਼ਿਕਰ ਹੋਇਆ ਸੀਗਾ ਕਿ ਤਕਰੀਬਨ ਅਸੀਂ 30 ਤੋਂ 32% ਪਾਣੀ ਜਿਹੜਾ ਹੈ ਭਾਖੜਾ ਦਾ ਪਾਣੀ ਵਰਤਦੇ ਹਾਂ ਔਰ ਇਸ ਤੋਂ ਵੀ ਘੱਟ ਅਸੀਂ ਜਿਹੜਾ ਬਿਜਲੀ ਉਤਪਾਦਨ ਹੈ ਉਹਦੀ ਵਰਤੋਂ ਕਰ ਰਹੇ ਹਾਂ, ਜਦ ਕਿ ਹੜ੍ਹਾਂ ਦਾ ਨੁਕਸਾਨ 100% ਹੀ ਸਾਡੇ ਹਿੱਸੇ ਆਇਆ।
ਬਿਲਕੁਲ ਅਸੀਂ ਚੱਲਦੇ
ਤਾਂ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਕੀ ਰਾਜਸਥਾਨ ਨੂੰ ਜਾਂ ਹਰਿਆਣੇ ਨੂੰ ਜਾਂ ਦਿੱਲੀ ਜਿਹੜਾ ਬਿਜਲੀ ਲੈਂਦਾ ਹੈ ਉਹਨੂੰ ਇਸ ਨੁਕਸਾਨ ਦੀ ਬਰਾਬਰ ਤੇ ਭਰਪਾਈ ਕਰਨੀ ਚਾਹੀਦੀ ਹੈ?
ਬਿਲਕੁਲ ਕਰਨੀ ਚਾਹੀਦੀ ਹੈ। ਭਰਪਾਈ ਤਾਂ ਮੱਕੜ ਸਾਹਿਬ ਉਸ ਸਮੇਂ ਤੋਂ ਸ਼ੁਰੂ ਹੋ ਜਾਂਦੀ ਹੈ ਜਦੋਂ 1955 ਦੇ ਵਿੱਚ ਰਾਜਸਥਾਨ ਨੂੰ ਪਾਣੀ ਦੇਣਾ ਸ਼ੁਰੂ ਕੀਤਾ ਜਾਂਦਾ ਹੈ, ਤੇ ਉਸ ਸਮੇਂ ਇੰਟਰਨੈਸ਼ਨਲ ਕਾਨੂੰਨ ਇਹ ਕਹਿੰਦੇ ਨੇ, ਅੰਤਰਰਾਸ਼ਟਰੀ ਪੱਧਰ ਦੇ ਉੱਪਰ ਪਾਣੀਆਂ ਦੇ ਕਾਨੂੰਨ ਕਹਿੰਦੇ ਨੇ ਕਿ ਜੇਕਰ ਰਿਪੇਰੀਅਨ ਸਟੇਟ ਕਿਸੇ ਨਾਨ ਰਿਪੇਰੀਅਨ ਸਟੇਟ ਨੂੰ ਜੇਕਰ ਪਾਣੀ ਦੇ ਰਿਹਾ ਤੇ ਉਹ ਉਹਦਾ ਮੁੱਲ ਲੈਣ ਦਾ ਹੱਕਦਾਰ ਹੈ। ਤੇ ਸਾਡਾ ਸਾਰਾ ਹੀ ਪਾਣੀ ਕੁਝ ਸਮੇਂ ਪਹਿਲਾਂ ਅੰਗਰੇਜ਼ਾਂ ਦੇ ਤੋਂ ਬਾਅਦ ਕੁਝ ਸਮਾਂ ਬਾਅਦ ਤੱਕ ਇਹ ਗੱਲ ਚੱਲਦੀ ਰਹੀ।
ਪਹਿਲਾਂ ਮੇਰੇ ਖਿਆਲ ਭੇਜਿਆ ਵੀ ਜਾਂਦਾ ਰਿਹਾ ਬਿੱਲ ਕਿਸੇ ਸਮੇਂ, ਕੁਝ ਸਮਾਂ ਪਹਿਲਾਂ। ਹੂੰ
ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇਕਰ ਅਸੀਂ ਕਿਸੇ ਵੀ ਸਟੇਟ ਦੇ ਵਿੱਚੋਂ ਉਹਨਾਂ ਦੀ ਕੋਈ ਵੀ ਕੁਦਰਤੀ ਉਪਜ ਲੈਣੀ ਹੈ ਜਿਹਦਾ ਉਹਨੂੰ ਕੋਈ ਨੁਕਸਾਨ ਨਹੀਂ ਹੈ, ਤੇ ਉਹਦੇ ਵਾਸਤੇ ਪੰਜਾਬ ਨੂੰ ਪੈਸਾ ਦੇਣਾ ਪੈਂਦਾ ਹੈ। ਪਰ ਪੰਜਾਬ ਦਾ ਪਾਣੀ ਜਿਹੜਾ ਪੰਜਾਬ ਦਾ ਵਹਾਅ ਦੇ ਨਾਲ ਨੁਕਸਾਨ ਵੀ ਕਰਦਾ ਹੈ, ਤੇ ਇਹ ਪਾਣੀ ਲੋੜ ਦੇ ਵੇਲੇ ਬਾਕੀ ਸਟੇਟਾਂ ਨੂੰ ਦਿੱਤਾ ਜਾਂਦਾ ਤੇ ਪੰਜਾਬ ਨੂੰ ਇੱਕ ਪੈਸਾ ਨਹੀਂ ਦਿੱਤਾ ਜਾਂਦਾ।
ਹੂੰ
ਸੋ ਕਿਤੇ ਨਾ ਕਿਤੇ ਇਹ ਵੀ ਸੰਘਰਸ਼ ਕਰਨਾ ਪਵੇਗਾ।
ਹੂੰ
ਦੂਸਰੀ ਗੱਲ, ਅਜੇ ਪਾਣੀ ਜ਼ਮੀਨ ਤੋਂ ਉਤਰਨਾ ਹੈ, ਜਿੰਨੀ ਰੇਤ ਤੇ ਜਿੰਨੀ ਭਲ ਜਿਹੜੀ ਜ਼ਰਾਇਤੀ ਜ਼ਮੀਨ ਦੇ ਉੱਪਰ ਆ ਕੇ ਇਕੱਠੀ ਹੋ ਗਈ ਹੈ, ਉਹਦੇ ਵੱਲੋਂ ਪਿਛਲੀ ਵਾਰ ਦੇ ਵਾਂਗ ਫਿਰ ਸਰਕਾਰ ਦੇ ਵੱਲੋਂ ਇਹ ਹੁਕਮ ਜਾਰੀ ਹੋ ਜਾਣਗੇ ਕਿ ਇਹ ਰੇਤ ਜਿਹੜੀ ਹੈ ਕਿਸਾਨ ਨਹੀਂ ਚੁੱਕ ਸਕਦੇ, ਕਿਉਂਕਿ ਸਰਕਾਰ ਦੇ ਵੱਲੋਂ ਵੇਚੀ ਜਾਣੀ ਹੈ।
ਹੂੰ ਜੀ ਬਿਲਕੁਲ ਬਿਲਕੁਲ।
ਹੁਣ ਕਿਸਾਨ ਜਿਹੜੇ ਆ ਉਹਨਾਂ ਦੀ ਜ਼ਮੀਨ ਦਾ ਨੁਕਸਾਨ ਵੀ ਹੋਵੇ ਤੇ ਉਹ ਆਪਣੀ ਜ਼ਮੀਨ ਦੇ ਵਿੱਚ ਜਿਹੜੀ ਭਰ ਚੁੱਕੀ ਭਲ ਤੇ ਰੇਤ ਆ ਉਹ ਵੀ ਚੁੱਕ ਕੇ ਉਹਦੇ ਤੇ ਪਰਚਾ ਹੈ।
ਹੂੰ ਉਹਦੇ ਤੇ ਪਰਚਾ ਹੈ ਕਹਿੰਦੇ ਜੇ ਉਹ ਚੱਕ ਲੇ ਤਾਂ।
ਤੇ ਮੈਨੂੰ ਲੱਗਦਾ ਕਿ ਇਸ ਵਾਰੀ ਸਾਨੂੰ ਇਹ ਵੀ ਇੱਕ ਸੰਘਰਸ਼ ਆਰੰਭਣਾ ਪਵੇਗਾ ਕਿ ਜੇਕਰ ਨੁਕਸਾਨ ਉਹ ਝੱਲ ਰਹੇ ਨੇ, ਝੋਨਾ ਉਹਨਾਂ ਦਾ ਬਰਬਾਦ ਹੋ ਰਿਹਾ, ਤੇ ਫਿਰ ਉਹ ਜਿਹੜੀ ਰੇਤ ਆ ਉਹ ਫਿਰ ਸਰਕਾਰ ਕਿਉਂ ਵੇਚੇ?
ਹੂੰ ਹੂੰ ਮੈਂ ਹਰਪ੍ਰੀਤ ਸਿੰਘ ਮੱਖੂ ਹੋਣਾ ਨੂੰ ਸੁਣ ਰਿਹਾ ਸੀ ਕੱਲ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਵੇਂ ਪਰਚੇ ਹੋਣ ਪਰ ਐਤਕੀ ਅਸੀਂ ਇਹ ਜਿੱਦ ਫੜੀਏ ਔਰ ਅਸੀਂ ਲੜੀਏ ਇਸ ਗੱਲ ਤੋਂ ਕਿ ਰੇਤ ਅਸੀਂ ਆਪ ਵੇਚਾਂ, ਕਿਸਾਨ ਵੇਚੂ, ਜਿਹਦੇ ਜਿਹਦੇ ਵਾਹਨ 'ਚ ਰੇਤ ਹੈ ਉਹ ਵੇਚੇ।
ਬਿਲਕੁਲ ਮੱਖੂ ਸਾਹਿਬ, ਇਹ ਹੱਕ ਬਣਦਾ, ਉਹਦੀ ਫਸਲ ਗਈ ਹੈ ਔਰ ਇਸ ਰੇਤ ਨੂੰ ਵੇਚਣ ਤੋਂ ਬਾਅਦ ਵੀ ਫਸਲ ਦੀ ਪੂਰਤੀ ਨਹੀਂ ਹੋਣੀ।
ਹੂੰ
ਕੱਲ ਮੈਂ ਭਾਈ ਨਰਾਇਣ ਸਿੰਘ ਚੌੜਾ ਦੇ ਨਾਲ ਗੱਲਬਾਤ ਹੋਈ, ਉਹਨਾਂ ਦੇ ਪਿੰਡਾਂ ਦੇ ਵੱਲ ਸੀਗੇ, ਤੇ ਉਹਨਾਂ ਨੇ ਦੱਸਿਆ ਕਿ ਸਾਡੀ ਜ਼ਮੀਨ ਦੇ ਵਿੱਚੋਂ ਅਜੇ ਥੋੜਾ ਪਾਣੀ ਘਟਿਆ ਤੇ 4 ਗਊਆਂ ਦੀਆਂ ਲਾਸ਼ਾਂ ਪਈਆਂ ਹੋਈਆਂ ਨੇ।
ਜੀ।
ਹੁਣ ਉਹਦੇ ਤੋਂ ਬਾਅਦ ਉਹ
ਅੱਛਾ, ਤਾਂ ਯਾਨੀ ਕਿ ਤੁਸੀਂ ਇਹ ਕਹਿ ਰਹੇ ਹੋ, ਮੈਂ ਥੋੜਾ ਜਿਹਾ ਇਹਨੂੰ ਸਮਝਣਾ ਚਾਹ ਰਿਹਾ, ਪਾਣੀ ਜਿੱਥੇ 4 ਫੁੱਟ 5 ਫੁੱਟ ਹੈ, ਜਦੋਂ ਬਿਲਕੁਲ ਨੀਵਾਂ ਹੋ ਗਿਆ, ਤਾਂ ਪੋਸੀਬਲੀ ਜਿਹੜੇ ਜਿਹੜੇ ਪਸ਼ੂ ਸੀਗੇ, ਮੇਬੀ ਉਹ ਮਰ ਗਏ ਤੇ ਉਹ ਥੱਲੇ ਹੀ ਅਜੇ ਲਾਸ਼ਾਂ ਪਈਆਂ
ਉਹ ਥੱਲੇ ਨੇ। ਕੱਲ ਇੱਕ ਹਿਊਮਨ ਡੈੱਡ ਬਾਡੀ ਵੀ ਘੋਨੇਵਾਲ ਪਿੰਡ ਦੇ ਲਾਗੋਂ ਬਰਾਮਦ ਹੋਈ ਮਿਲੀ ਆ।
ਮਿਲੀ ਹੈ,
ਸੋ ਅਜੇ ਬਹੁਤ ਕੁਝ ਜਿਹੜਾ ਅਜੇ ਅਗਲੇਰੇ ਸਮੇਂ 'ਚ ਅਸੀਂ ਤਾਂ ਹੀ ਤੇ ਮੱਕੜ ਸਾਹਿਬ ਤੁਹਾਡੇ ਨਾਲ ਹੁਣ ਗੱਲਬਾਤ ਕਰ ਰਹੇ ਸੀਗੇ ਜਦੋਂ ਬਾਹਰ ਵੀ ਅਸੀਂ, ਕਿ ਜਿਹੜੀ ਰਾਹਤ ਦਾ ਪਹਿਲਾ ਫੇਜ਼ ਸੀਗਾ, ਰਾਹਤ ਸਮੱਗਰੀ ਪਹੁੰਚਣੀ, ਉਹ ਬਹੁਤ ਆ, ਤੇ ਸਹੀ ਅਰਥਾਂ ਦੇ ਵਿੱਚ ਲੋੜ ਅਜੇ ਸ਼ੁਰੂ ਹੋਣੀ 10 ਦਿਨ ਬਾਅਦ ਜਦੋਂ ਪਾਣੀ ਨੇ ਉਤਰ।
ਹੂੰ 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 ਤਾਂ ਉਦੋਂ ਕੇ ਸਾਹਿਬ ਇਹਨੂੰ ਸਮਝਾਓ ਥੋੜਾ ਜਿਹਾ, ਕਿਉਂਕਿ ਸਾਰਾ ਪੰਜਾਬ ਇਸ ਵੇਲੇ ਇਸ ਗੱਲ ਦੇ ਉੱਤੇ, ਅਸੀਂ ਵੀ ਕਹਿ ਰਹੇ ਹਾਂ ਕਿ ਰਾਸ਼ਨ ਬਹੁਤ ਆ ਗਿਆ, ਰੋਕ ਨਹੀਂ ਰਹੇ, ਜੇ ਬੰਦ ਵੀ ਨਹੀਂ ਕਰਨਾ ਆਪਾਂ, ਆਂਦਾ ਰਵੇ, ਅਨਆਰਗੇਨਾਈਜ਼ਡ ਹੈ, ਪਰ ਸੈਕੰਡ ਫੇਜ਼ ਕਿਹੋ ਜਿਹਾ ਹੋਊਗਾ, ਕੀ ਚੈਲੰਜਸ ਨੇ ਔਰ ਸਾਨੂੰ ਲੜਨਾ ਕਿਵੇਂ ਪਊਗਾ ਉਹਦੇ ਨਾਲ?
ਵੇਖੋ, ਪਹਿਲਾ ਤਾਂ ਜਿਹੜਾ ਸਾਡਾ ਸੈਕੰਡ ਫੇਜ਼ ਇਹ ਹੋਊਗਾ ਕਿ ਇਹ ਜਿਹੜੀਆਂ ਜਾਨਵਰਾਂ ਦੀਆਂ ਮੌਤਾਂ ਹੋਈਆਂ ਨੇ ਜਾਂ ਕਿਤੇ ਮਨੁੱਖੀ ਲਾਸ਼ਾਂ ਵੀ ਨੇ, ਜੇ ਹੋਰ ਪਾਣੀ ਖੜਾ ਰਹਿੰਦਾ ਤੇ ਉਸ ਪਾਣੀ ਦੀ ਸੜਾਂਦ ਦੇ ਨਾਲ ਜਿਹੜੀ ਬਿਮਾਰੀ ਫੈਲਣੀ ਆ, ਉਹਨਾਂ ਡੈੱਡ ਬੋਡੀ ਨੂੰ ਡਿਸਪੋਜ਼ ਆਫ ਕਿਵੇਂ ਕਰਨਾ।
ਹੂੰ ਹੂੰ
ਸਾਡੇ ਕੋਲ JCB ਹੋਣੀਆਂ ਚਾਹੀਦੀਆਂ, ਅਸੀਂ ਟੋਏ ਪੁੱਟ ਕੇ ਉੱਪਰ ਲੂਣ ਤੇ ਕੈਮੀਕਲ ਪਾ ਕੇ ਉਹਨਾਂ ਨੂੰ ਜ਼ਮੀਨ 'ਚ ਦੱਬ ਸਕੀਏ, ਉਹ ਵੀ ਥੋੜਾ ਪਾਣੀ ਘਟੇਗਾ ਤੇ ਫੇਰ ਕੰਮ ਸ਼ੁਰੂ ਹੋਣਾ।
ਹੂੰ ਠੀਕ ਹੈ।
ਉਹਦੇ ਤੋਂ ਬਿਮਾਰੀ ਫੈਲਣ ਦੇ ਖਤਰੇ ਬਹੁਤ ਹੋਣਗੇ।
ਹੂੰ
ਦੂਸਰੀ ਗੱਲ, ਖੜੇ ਪਾਣੀ ਤੋਂ ਬਾਅਦ ਮੱਛਰ ਤੇ ਮਲੇਰੀਆ ਦੇ ਚਾਂਸ ਬਹੁਤ ਹੋਣਗੇ, ਜਿੱਥੇ ਸਾਨੂੰ ਵੱਡੀ ਪੱਧਰ ਦੇ ਉੱਪਰ ਮੈਡੀਕਲ ਸੇਵਾਵਾਂ ਤੇ ਸਿਹਤ ਸੇਵਾਵਾਂ ਦੀ ਲੋੜ ਹੋਵੇਗੀ।
ਜੀ।
ਤੀਸਰੀ ਗੱਲ ਹੈ ਕਿ ਅਜੇ 1 ਸਾਲ ਤੱਕ ਤੇ ਮੇਰੇ ਖਿਆਲ ਦੇ ਨਾਲ ਕਿਸਾਨਾਂ ਦੇ ਜ਼ਰਾਇਤੀ ਖੇਤਰ ਦੇ ਵਿੱਚੋਂ ਰੇਤ ਤੇ ਭਾਲੀ ਨਹੀਂ ਚੁੱਕੀ ਜਾਣੀ, ਪਰ ਜੇ ਚੁੱਕੀ ਵੀ ਜਾਂਦੀ ਕੁਝ ਖੇਤਰਾਂ ਦੇ ਵਿੱਚੋਂ, ਕੁਝ ਸੰਸਥਾਵਾਂ ਮਦਦ ਕਰਨ, JCB ਜਾਂ ਹੋਰ ਜਿਹੜੇ ਇਹੋ ਜਿਹੇ ਸਾਧਨ ਨੇ ਲਾ ਕੇ ਜੇ ਰੇਤ ਭਲ ਵਗੈਰਾ ਚੁਕਾ ਦਿੱਤੀ ਜਾਂਦੀ ਹੈ, ਤਾਂ ਉਹਨਾਂ ਘਰਾਂ ਦੇ ਵਿੱਚ ਕਣਕ ਬੀਜਣ ਦੇ ਵਾਸਤੇ ਬੀਜ ਵੀ ਨਹੀਂ ਬਚਿਆ। ਸਾਨੂੰ ਉਹਨਾਂ ਦੇ ਵਾਸਤੇ ਕਣਕ ਦੇ ਬੀਜ ਦਾ ਜਿਹੜਾ ਇੰਤਜ਼ਾਮ ਉਹ ਕਰਨਾ ਪੈਣਾ।
ਹੂੰ ਹੂੰ
ਅੱਛਾ,
ਔਰ ਇਹਦੇ ਨਾਲ ਹੀ ਉਹਨਾਂ ਦੀ ਖਾਣ ਦੀ ਕਣਕ ਵੀ, ਭੜੋਲਿਆਂ 'ਚ ਕਣਕ ਉਹ ਪੁੰਗਰ ਗਈ, ਉਹ ਤਾਂ ਹੁਣ ਬਚੀ ਨਹੀਂ, ਕੁਛ ਨਹੀਂ ਹੋਣਾ ਉਹਦਾ, ਉਹੀ ਰੱਖੀ ਹੁੰਦੀ ਹੈ।
ਬਿਲਕੁਲ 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 ਜੀ, ਉਹੀ ਬੀਜ ਪਾਉਣ ਵਾਸਤੇ ਵੀ ਉਹੀ ਰੱਖੀ ਹੁੰਦੀ ਹੈ, ਉਹੀ ਰੱਖੀ ਹੁੰਦੀ ਹੈ। ਦੂਸਰੀ ਗੱਲ ਕਿ ਖਾਸ ਕਰਕੇ ਜਿਹੜੀਆਂ ਗੱਲਾਂ ਕਈ ਵਾਰੀ ਅਸੀਂ ਮੀਡੀਆ 'ਚ ਕਰਨ ਤੋਂ ਸ਼ਰਮਾਉਂਦੇ ਹਾਂ, ਕਿ ਖਾਸ ਕਰਕੇ ਸਾਡੀਆਂ ਬੱਚੀਆਂ ਤੇ ਭੈਣਾਂ ਦੇ ਵਾਸਤੇ ਸੈਨੀਟਰੀ ਪੈਡਸ ਜਾਂ ਉਹਨਾਂ ਦੇ ਅੰਡਰ ਗਾਰਮੈਂਟਸ ਬਹੁਤ ਅਸੀਂ ਉਹ ਸੰਸਥਾਵਾਂ ਪਹੁੰਚਾ ਹੀ ਨਹੀਂ ਰਹੀਆਂ, ਕਿਉਂਕਿ ਇੰਜ ਲੱਗਦਾ ਹੈ ਕਿ ਇਹਨਾਂ ਦੀ ਵੰਡ ਕਿਵੇਂ ਹੋਵੇਗੀ ਤੇ ਉੱਥੇ।
ਹੂੰ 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 ਇਹ ਅਸੀਂ ਮਹਿਸੂਸ ਕੀਤਾ, ਅਸੀਂ ਪਿੰਡਾਂ ਦੇ ਵਿੱਚ ਜਦੋਂ ਸੈਨੀਟਰੀ ਪੈਡਸ ਵੰਡਣ ਗਏ ਆ ਦੂਜੇ ਦਿਨ ਮੇਰੇ ਖਿਆਲ, ਤਾਂ ਭੈਣਾਂ ਨਹੀਂ ਫੜ ਰਹੀਆਂ ਸੀ ਕਿਉਂਕਿ ਨਾ ਰਸ਼ ਬਹੁਤ ਹੋ ਜਾਂਦਾ ਹੈ, ਸਾਰਾ ਪਿੰਡ ਉੱਥੇ ਖੜਾ ਹੁੰਦਾ ਤੇ ਕਿਸੇ ਨੇ ਨਹੀਂ ਲਿਆ, ਸਾਨੂੰ ਲੱਗਿਆ ਲੋੜ ਨਹੀਂ ਹੈ।
ਬਿਲਕੁਲ।
ਤੇ ਬਾਅਦ 'ਚ ਕਾਲਸ ਆ ਰਹੀਆਂ ਸੀ ਫਲਾਨੇ ਨੂੰ ਚਾਹੀਦਾ, ਅਸੀਂ ਕਿਹਾ ਅਸੀਂ ਆਏ ਤਾਂ ਸੀ ਪਿੰਡ, ਤਾਂ ਉਹਨਾਂ ਨੇ ਬੰਦਿਆਂ ਨੇ ਕਿਹਾ ਤੁਸੀਂ ਸਿਆਣੇ ਬਿਆਣੇ ਹੋ ਮੁੰਡਿਓ, ਵੀ ਇਹ ਜਾਂ ਤਾਂ ਲਿਫਾਫੇ 'ਚ ਜਾਂ ਕਿਤੇ ਇੰਡੀਵਿਜੂਅਲੀ ਪਹੁੰਚਾਓ। ਮੈਨੂੰ ਇਹ ਲੱਗਦਾ ਇਸ ਕਾਰਜ 'ਚ ਭੈਣਾਂ ਹੀ ਆਉਣੀਆਂ ਚਾਹੀਦੀਆਂ ਸੀ, NGOs 'ਚ ਕੁਝ ਕੁੜੀਆਂ ਜਿਹੜੀਆਂ ਉਹ ਕੰਮ ਕਰਦੀਆਂ ਹੈ।
ਵੇਖੋ, ਇੱਕ ਤਾਂ ਅਸੀਂ ਖਾਲਸਾ ਏਡ ਦੇ ਵੱਲੋਂ ਇਹ ਸੀ ਕੀਤਾ ਕਿ ਅਸੀਂ ਲਿਫਾਫਿਆਂ ਦੇ ਵਿੱਚ ਪਾ ਕੇ ਡਿਸਟ੍ਰੀਬਿਊਟ ਕੀਤੇ ਕਿ ਪਤਾ ਹੀ ਨਾ ਲੱਗੇ ਵਿੱਚ ਕੀ ਹੈ, ਕਿ ਰਾਸ਼ਨ ਦੇ ਨਾਲ ਹੀ ਇਹ ਚੀਜ਼ਾਂ ਵੀ ਚੱਲੀਆਂ ਜਾਣ।
ਹੂੰ
ਦੂਸਰੀ ਗੱਲ ਜਿਹੜੀ ਮੈਂ ਸਮਝਦਾ ਕਿ ਇੱਥੇ ਇਹ ਮੋਰਚਾ ਭੈਣਾਂ ਨੂੰ ਹੀ ਸੰਭਾਲਣਾ ਪਵੇਗਾ, ਕਿਉਂਕਿ ਬਹੁਤ ਸਾਰੀਆਂ ਆਪਣੀਆਂ ਸਮੱਸਿਆਵਾਂ ਜਿਹੜੀਆਂ ਬੱਚੀਆਂ ਨੇ ਉਹ ਭੈਣਾਂ ਦੇ ਨਾਲ ਹੀ ਸਾਂਝੀਆਂ ਕਰ ਸਕਦੀਆਂ ਨੇ। ਮਰਦ ਕਿਸੇ ਵੀ ਸੰਸਥਾ ਦੇ ਨਾਲ ਜੁੜੇ ਹੋਏ ਕਿਸੇ ਦੇ ਨਾਲ ਵੀ ਉਹ ਆਪਣੀ ਗੱਲ ਸਾਂਝੀ ਨਹੀਂ ਕਰਨਗੀਆਂ ਨਾ।
ਨਹੀਂ ਕਰਨਗੀਆਂ। ਹਾਂ, ਔਰ ਬਹੁਤ ਸਾਰੀਆਂ ਪ੍ਰੋਬਲਮਸ ਨੇ।
ਇਹਦੇ ਬਹੁਤ ਸਾਰੀਆਂ ਪ੍ਰੋਬਲਮ ਨੇ।
ਹੁਣ ਇਹ ਮੈਡੀਕਲ ਕੈਂਪ ਵੀ ਜਦੋਂ ਲੱਗਿਆ ਨਾਨਕਪੁਰੇ ਪਿੰਡ 'ਚ, ਤੇ ਉੱਥੇ ਵੀ ਅਸੀਂ ਅਬਜ਼ਰਵ ਕਰ ਰਹੇ ਸੀਗੇ ਕਿ ਔਰਤਾਂ ਵੱਧ ਆ ਰਹੀਆਂ, ਆਪਣੀਆਂ ਬਿਮਾਰੀਆਂ ਲੈ ਕੇ ਬੰਦਿਆਂ ਨਾਲੋਂ।
ਬਿਮਾਰੀਆਂ ਨੂੰ ਲੈ ਕੇ। ਅੱਛਾ, ਫਿਰ ਬਹੁਤ ਸਾਰੀਆਂ ਮੈਡੀਸਨਸ ਐਵੇਂ ਦੀਆਂ ਨੇ ਜਿਹੜੀਆਂ ਅਸੀਂ ਖੁੱਲੀਆਂ, ਕੋਈ ਵੀ ਜਿਹੜਾ ਡਾਕਟਰ, ਮੰਨ ਲਓ ਮੈਂ ਡਾਕਟਰ ਹਾਂ, ਮੈਂ ਲੈ ਸਕਦਾ, ਪਰ ਸਾਰੇ ਨਹੀਂ ਲੈ ਸਕਦੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕ ਡਿਪਰੈਸ਼ਨ 'ਚ ਗਏ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਐਂਟੀ ਐਂਜ਼ਾਈਟਿਕ ਦੀ ਲੋੜ ਹੈ, ਉਹ ਉਹਨਾਂ ਨੂੰ ਮੈਡੀਕਲ ਸਟੋਰਾਂ ਤੋਂ ਨਹੀਂ ਮਿਲ ਰਹੀ।
ਗਏ ਆ। ਹੂੰ ਹੂੰ ਨਾਨਕਪੁਰੇ ਹੀ ਰੋਬਿਨ ਹੈ ਮੁੰਡਾ, ਉਹ 4-5 ਕਿੱਲੇ ਖੇਤੀ ਹੈ, ਜ਼ਮੀਨ ਡੁੱਬੀ ਹੋਈ ਹੈ। ਉਹਦੀ ਮਾਤਾ ਬਹੁਤ ਹਾਈ ਬਲੱਡ ਪ੍ਰੈਸ਼ਰ ਤੇ ਡਿਪਰੈਸ਼ਨ 'ਚ ਚਲੇ ਗਏ ਔਰ ਹਸਪੀਟਲਾਈਜ਼ ਨੇ ਇਸ ਵੇਲੇ। ਇਹ ਇਹੋ ਜਿਹੇ ਪਤਾ ਹੀ ਨਹੀਂ ਕਿੰਨੇ ਕੇਸਸ ਨੇ,
ਬਹੁਤ ਸਾਰੇ ਕੇਸ ਨੇ ਔਰ ਉਹਨਾਂ ਨੂੰ ਐਂਟੀ ਐਂਜ਼ਾਈਟਿਕ ਜਾਂ ਕਿਸੇ ਨੂੰ ਰਾਤ ਨੂੰ ਨੀਂਦ, ਐਂਟੀ ਡਿਪਰੈਸ਼ਨ ਜਿਹੜੀਆਂ ਨਹੀਂ ਮਿਲ ਰਹੀਆਂ,
ਐਂਟੀ ਡਿਪਰੈਸੈਂਟਸ ਨੇ। ਹਾਂ, ਲੇਕਿਨ ਉਹ ਅਸੀਂ ਅਪੀਲ ਕਰਾਂਗੇ, ਉਦੋਕੇ ਸਾਹਿਬ ਨੂੰ ਟੋਕ ਰਿਹਾ, ਮਾਫੀ ਚਾਹੁੰਦਾ, ਕਿ ਪਲੀਜ਼ ਡਾਕਟਰ the prescription ਤੋਂ ਬਗੈਰ ਦਵਾਈਆਂ ਹੈ, ਬੇਸਿਕਸ ਤਾਂ ਦੇ ਦਿਓ, ਓਡੋਮੋਸ ਹੈ ਜਾਂ ਚੀਜ਼ਾਂ ਜਿਹੜੀਆਂ ਸੀਰੀਅਸਲੀ ਜਿਹੜੀਆਂ ਬਿਮਾਰੀ ਦੀਆਂ ਦਵਾਈਆਂ, ਉਹ ਆਪਦੇ ਵੱਲੋਂ ਨਾ ਵੰਡੋ। ਅੱਜ ਅਸੀਂ ਵੀ ਅੱਖ ਦੀ ਬਿਮਾਰੀ ਇੱਥੇ ਬਹੁਤ ਫੈਲੀ ਹੈ ਜੀ, ਅੱਖਾਂ ਦੀ ਇਰੀਟੇਸ਼ਨ ਹੋ ਰਹੀ ਹੈ, ਫਲੂ, ਉਹ ਪਹਿਲਾਂ ਵੰਡਣ ਲੱਗੇ ਸੀ ਤਾਂ ਫਿਰ ਡਾਕਟਰਸ ਨੇ ਕਿਹਾ ਕਿ ਪਲੀਜ਼ ਤੁਸੀਂ ਆਪ ਨਾ ਵੰਡੋ, ਕਿਸੇ ਨੂੰ ਕੋਈ ਪ੍ਰੋਬਲਮ ਹੈ ਉਹ ਸਾਨੂੰ ਦੇਖਣ ਦਿਓ।
ਆ ਫਲੂ ਹੋਵੇਗਾ ਕੁਦਰਤ ਨਾਲ।
ਸੋ
ਨਹੀਂ ਵਿੱਚ ਇਹੀ ਹੈ ਨਾ ਕਿ ਜਿਹੜੀਆਂ ਸੰਸਥਾਵਾਂ ਨੇ, ਸਮਰੱਥਾ ਹੈ ਜਿਨ੍ਹਾਂ ਦੇ ਕੋਲ, ਉਹਨਾਂ ਦੇ ਕੋਲ ਆਪਣੀ ਮੈਡੀਕਲ ਟੀਮ ਹੋਵੇ। ਖਾਸ ਕਰਕੇ ਹਿਊਮਨ ਤੇ ਹੈ ਹੀ ਨਾ, ਵੈਟਰਨਰੀ ਮੈਡੀਸਨ ਦੀ ਬਹੁਤ ਲੋੜ ਪੈਣੀ ਹੈ। ਡੰਗਰ ਬਹੁਤ ਬਿਮਾਰ ਹੋ ਰਹੇ ਨੇ, ਵੈਟਰਨਰੀ ਮੈਡੀਸਨ ਤੇ ਵੈਟਰਨਰੀ ਡਾਕਟਰਸ, ਉਹਨਾਂ ਦੀਆਂ ਟੀਮਾਂ ਦੀ ਖਾਸ ਲੋੜ ਆ।
ਹੂੰ ਹੂੰ ਤਾਂ ਤੁਹਾਡੇ ਮੁਤਾਬਕ ਇਸ ਫੇਜ਼ ਨਾਲੋਂ ਵੀ ਅਗਲਾ ਰੀਹੈਬ ਫੇਜ਼ ਬਹੁਤ ਵੱਡਾ ਤੇ ਇੰਪੋਰਟੈਂਟ ਹੈ, ਮੇਨ ਉਹ ਹੈ, ਲੰਮਾ ਸਮਾਂ ਚੱਲੂਗਾ,
ਬਹੁਤ ਵੱਡਾ ਔਰ ਲੰਬਾ ਸਮਾਂ ਚੱਲਣ ਵਾਲਾ। ਅਸੀਂ ਸਾਰੀ ਐਨਰਜੀ ਇਹਦੇ ਤੇ ਇਸ ਤਰ੍ਹਾਂ ਦੇ ਨਾਲ ਨਾ ਲਾ ਲਈਏ ਕਿ ਅਸੀਂ ਅਗਲੇ ਫੇਜ਼ ਨੂੰ ਸਾਂਭਣ ਜੋਗੇ ਨਾ ਰਹਿ ਸਕੀਏ।
ਨਾ ਲਾਈਏ।
ਹੁਣ ਤੁਸੀਂ ਵੀ ਵੇਖਿਆ, ਮੈਂ ਵੀ ਪਿੰਡਾਂ ਜਾ ਕੇ ਵੇਖਿਆ, ਅੱਜ ਤੁਸੀਂ ਵੀ ਇਹਨਾਂ ਪਿੰਡਾਂ ਦੇ ਵਿੱਚੋਂ ਤੁਸੀਂ ਵੀ ਜਾ ਕੇ ਵੇਖਿਆ ਕਿ ਇੱਕ ਜਗ੍ਹਾ ਦੇ ਉੱਪਰ ਬਹੁਤ ਸਾਰਾ ਪਸ਼ੂਆਂ ਦਾ ਚਾਰਾ ਵੀ ਆ ਗਿਆ, ਆਟਾ ਵੀ ਆ ਗਿਆ, ਦਾਲਾਂ ਵੀ ਆ ਗਈਆਂ, ਤੇ ਲੋਕ ਸੜਕਾਂ ਤੇ ਲਾ ਕੇ ਜਾ ਰਹੇ ਨੇ, ਕਹਿੰਦੇ ਹੁਣ ਲੈ ਆਏ ਆ ਟਰਾਲੀ ਮਾਲਵੇ ਚੋਂ ਜੀ, ਹੁਣ ਵਾਪਸ ਕਿਉਂ ਲੈ ਕੇ ਜਾਈਏ?
ਹੂੰ
ਪਰ ਉਹ ਕੰਮ ਨਹੀਂ ਆ ਰਹੀ ਕਿਸੇ, ਬਰਬਾਦ ਹੋ ਰਹੀ ਹੈ।
ਹੂੰ
ਤੇ ਉਹੀ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਅਜੇ ਇਹਨੂੰ ਸੰਭਾਲ ਲਓ। ਅਜੇ ਤੇ ਤੁਸੀਂ ਤੂੜੀ ਲੈ ਵੀ ਆਓਗੇ ਤੇ ਲੋਕਾਂ ਕੋਲ ਰੱਖਣ ਲਈ ਜਗ੍ਹਾ ਨਹੀਂ ਹੈ, ਲੋਕੀ ਸੜਕਾਂ ਤੇ ਤੂੜੀ ਲਾ ਕੇ ਜਾ ਰਹੇ ਨੇ।
ਨਹੀਂ ਹੈ, ਨਹੀਂ ਹੈ, ਅਜੇ ਪਾਣੀ ਹੈ, ਅਜੇ ਤਾਂ ਬਹੁਤ ਮੁਸੀਬਤ ਹੈ।
ਹਾਂ, ਤਾਂ ਅਗਲਾ ਫੇਜ਼ ਜਿਹੜਾ ਇਹਦੇ ਤੋਂ ਜ਼ਿਆਦਾ ਸਾਡੇ ਵਾਸਤੇ ਸਮੱਸਿਆ ਵਾਲਾ ਹੋਣਾ, ਜ਼ਿਆਦਾ ਸੰਘਰਸ਼ੀਲ ਹੋਣਾ, ਲੋਕਾਂ ਦੇ ਨਾਲ ਜ਼ਿਆਦਾ ਖੜਨਾ ਪੈਣਾ, ਲੋਕਾਂ ਦੀ ਆਰਥਿਕ ਮਦਦ ਕਿੱਥੇ ਕਰਨੀ।
ਹਾਂ। ਹੂੰ
ਕੁਝ ਪਰਿਵਾਰ ਐਸੇ ਨੇ ਇੱਕ ਇੱਕ ਮੱਝ ਦੇ ਨਾਲ ਇੱਕ ਪਰਿਵਾਰ ਪਲ ਰਿਹਾ ਸੀ, ਉਹਨਾਂ ਨੂੰ ਮੱਝਾਂ ਵੀ ਲੈ ਕੇ ਦੇਣੀਆਂ ਪੈਣਗੀਆਂ,
ਜੀ, ਕੋਈ 2 ਲੀਟਰ ਪੀ ਲੈਂਦੇ, ਬਾਕੀ ਵੇਚ ਦਿੰਦੇ ਆ।
ਬਾਕੀ ਵੇਚਦੇ ਸੀਗੇ। ਸੋ ਇਹ ਜਿਹੜੀਆਂ ਅਗਲੀਆਂ ਸਮੱਸਿਆਵਾਂ ਨੇ, ਸਾਨੂੰ ਉਹਦੇ ਉੱਪਰ ਧਿਆਨ ਜ਼ਿਆਦਾ ਕੇਂਦਰਿਤ ਕਰਨਾ ਪੈਣਾ।
ਹੂੰ ਆਖਰੀ ਸਵਾਲ ਹੈ ਉਦੋਕੇ ਸਾਹਿਬ, ਥੋੜਾ ਹਿਸਟੋਰੀਕਲੀ ਸਮਝਾਓ ਕਿ ਇਹ ਪਹਿਲਾਂ ਵੀ ਵਾਪਰਦਿਆ ਰਿਹਾ ਹੈ ਹੜ੍ਹ ਪਹਿਲਾਂ। ਕੱਲ ਪਰਸੋਂ ਅਸੀਂ ਗੱਲ ਕਰ ਰਹੇ ਸੀ ਜਦੋਂ ਗੰਗਵੀਰ ਹੋਣਾ ਦੇ ਨਾਲ ਇੰਟਰਵਿਊ 'ਚ, ਉਹਨਾਂ ਨੇ ਸਰਸਾ ਨਦੀ, ਉਹਨਾਂ ਨੇ ਕਿਹਾ ਕਿ ਉਹ ਇੰਨਾ ਰਿਵਰ ਬੈੱਡ ਚੌੜਾ ਸੀਗਾ ਜਿਹੜਾ ਜਦੋਂ ਗੁਰੂ ਸਾਹਿਬ ਦਾ ਪਰਿਵਾਰ ਦਾ ਵਿਛੋੜੇ ਦਾ ਉਹ, ਕਿ ਕਈ ਵਾਰੀ ਅਸੀਂ ਵਿਜ਼ੂਅਲਾਈਜ਼ ਹੀ ਨਹੀਂ ਕਰ ਪਾਉਂਦੇ ਉਹਨੂੰ ਕਿ ਉਹ ਕਿਵੇਂ ਦਾ ਮਾਹੌਲ ਸੀਗਾ, ਤੇ ਉਹ ਵੀ ਹੜ੍ਹਾਂ ਵਰਗੀਆਂ ਸਥਿਤੀਆਂ ਬਣਦੀਆਂ ਰਹੀਆਂ ਪਹਿਲਾਂ ਵੀ।
ਬਿਲਕੁਲ ਜੀ, ਪੰਜਾਬ 'ਚ ਬਣਦੀਆਂ ਰਹੀਆਂ ਨੇ।
ਹੂੰ
ਜੋ ਅਟਕ ਦਾ ਦਰਿਆ ਰਣਜੀਤ ਸਿੰਘ ਜਦੋਂ ਪਾਰ ਕਰਦਾ ਹੈ, ਉਦੋਂ ਦਰਿਆ ਪੂਰਾ ਪਾਣੀ ਦੇ ਨਾਲ ਭਰਿਆ ਹੋਇਆ ਸੀਗਾ, ਇਲਾਕਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਸੀਗਾ।
ਹੂੰ
ਹਿਸਟੋਰੀਕਲੀ ਮੁਹੰਮਦ ਲਤੀਫ ਨੂੰ ਪੜ੍ਹ ਕੇ ਵੇਖ ਦੋ, ਉਹ ਲਿਖਦਾ ਹੈ ਕਿ ਇੱਕ ਵਾਰੀ ਅਟਕ ਦੇ ਕਿਲ੍ਹੇ ਦੇ ਵਿੱਚ ਪਾਣੀ ਆ ਗਿਆ ਸੀ, ਇੰਨੀ ਉੱਚੀ ਜਗ੍ਹਾ ਤੇ ਸੀਗਾ।
ਹੂੰ
ਸੋ ਇਹ ਵਰਤਾਰੇ ਤਾਂ ਪੰਜਾਬ 'ਚ ਵਾਪਰਦੇ ਰਹੇ ਨੇ। ਜਿਹੜੀ ਗੱਲ ਮੱਕੜ ਸਾਹਿਬ ਆਪਾਂ ਸ਼ੁਰੂ ਕੀਤੀ ਸੀ, ਕੁਦਰਤੀ ਵਰਤਾਰੇ ਪੰਜਾਬ ਦੇ ਨਾਲ ਵਾਪਰਦੇ ਰਹੇ ਨੇ ਤੇ ਪੰਜ ਆਬ ਦੇ ਉੱਪਰ ਬੰਬ ਆਬ ਨਾ ਬਣਾਇਆ ਜਾਵੇ।
ਹੂੰ ਹੂੰ ਡੈਮਸ,
ਹਾਂ, ਇਹ ਬੰਬ ਆਪ ਨਾ ਬਣਾਇਆ ਜਾਵੇ, ਪੰਜਾਬ ਨੂੰ ਪੰਜਾਬ ਰਹਿਣ ਦਿੱਤਾ ਜਾਵੇ। ਤੇ ਜੇ ਇਸ ਤਰ੍ਹਾਂ ਦਾ ਕੋਈ ਸਿਰਜਣਾ ਪੰਜਾਬ ਦੀ ਸਿੰਚਾਈ ਦੇ ਵਾਸਤੇ ਸੈਂਟਰ ਜਾਂ ਸਟੇਟ ਜੇ ਸੱਚਮੁੱਚ ਹੀ ਇਮਾਨਦਾਰੀ ਨਾਲ ਸੋਚਦੇ ਨੇ, ਤੇ ਇਹਦਾ ਪ੍ਰਬੰਧ ਪੰਜਾਬ ਦੇ ਕੋਲ ਜ਼ਰੂਰ ਚਾਹੀਦਾ।
ਆਖਰੀ ਗੱਲ ਹੈ ਉਦੋਕੇ ਸਾਹਿਬ ਕਿ ਇਹ ਚੜ੍ਹਦੀ ਕਲਾ 'ਚ ਵੀ ਨੇ, ਇਹ ਕਿੱਥੋਂ ਆਉਂਦਾ ਹੈ? ਮੈਂ ਕਈ ਵਾਰੀ ਇਹ ਗੱਲ ਅੱਜ ਖਾਸ ਤੌਰ ਤੇ ਮਾਝੇ ਵਾਲਿਆਂ ਬਾਰੇ ਮੈਂ ਲਿਖਿਆ ਸੀਗਾ ਕਿ ਇਹ ਧਾੜਵੀਆਂ ਨੂੰ ਵੀ ਡੱਕਦੇ ਆ, ਜੇ ਕੋਈ ਆ ਵੀ ਜਾਏ ਤਾਂ ਫਿਰ ਵਾਪਸ ਜਾਂਦਿਆਂ ਦੱਸਦੇ ਉਹਨੂੰ ਵੀ ਆ ਪੁੱਤ ਤੈਨੂੰ ਦੱਸੀਏ। ਬਹੁਤ ਵੱਡਾ ਹੌਸਲਾ ਇੱਥੇ ਆ ਕੇ ਮੈਨੂੰ ਇਸ ਧਰਤੀ ਤੇ ਮਿਲਿਆ। ਮੈਂ ਅਜਨਾਲੇ ਜ਼ਿੰਦਗੀ 'ਚ ਪਹਿਲੀ ਵਾਰ ਆਇਆ ਸੀਗਾ, ਇਹਨਾਂ ਲੋਕਾਂ ਨਾਲ ਇੰਨਾ ਡੂੰਘਾ ਮੇਲ ਮਿਲਾਪ ਇਸ ਤੋਂ ਪਹਿਲਾਂ ਮੇਰਾ ਕਦੇ ਨਹੀਂ ਰਿਹਾ ਜ਼ਿੰਦਗੀ 'ਚ। ਮੈਂ ਮਾਲਵੇ 'ਚ ਜ਼ਿਆਦਾਤਰ ਰਿਹਾ, ਦੋਸਤ ਮਿੱਤਰ ਵੀ ਉੱਧਰ ਦੇ ਰਹੇ ਹੈ, ਪਰ ਵਾਰੇ ਜਾਈਏ ਇਸ ਧਰਤੀ ਦੇ ਲੋਕਾਂ 'ਚ ਸਬਰ ਸੰਤੋਖ ਕਿਤੇ ਜ਼ਿਆਦਾ ਲੱਗਿਆ ਮੈਨੂੰ।
ਇੱਕ ਗੱਲ ਹੈ, ਜਿਸ ਤਰ੍ਹਾਂ ਸਰਦਾਰ ਕਪੂਰ ਸਿੰਘ ਨੇ ਲਿਖਿਆ ਸੀ ਨਾ, ਪੰਜਾਬ ਹਿੰਦੁਸਤਾਨ ਨੂੰ ਸਿੱਖਾਂ ਦਾ ਦਿੱਤਾ ਹੋਇਆ ਤੋਹਫ਼ਾ ਹੈ। ਪੰਜਾਬ ਤੇ ਕਦੀ ਹਿੰਦੁਸਤਾਨ ਦਾ ਹਿੱਸਾ ਰਿਹਾ ਹੀ ਨਹੀਂ ਸੀ। ਸੋ ਇਸੇ ਕਰਕੇ ਇਹੀ ਇਲਾਕਾ ਸੀ ਜਿਹਨੂੰ ਕਹਿੰਦੇ ਸੀ ਕਿ ਇੱਥੋਂ ਦੇ ਜੰਮਿਆਂ ਨੂੰ ਨਿੱਤ ਮਹਿਮਾ।
ਹੂੰ
ਸੋ ਜਿਹੜੀ ਕੌਮ ਦਾ ਜਥੇਦਾਰ 50,000 ਲਾਸ਼ ਦੇ ਸਾਹਮਣੇ ਖਲੋ ਕੇ ਇਹ ਗੱਲ ਕਹਿੰਦਾ, ਤੱਤ ਖਾਲਸਾ ਰਹਿ ਗਏ ਗਏ ਸੋ ਕੋਟ ਗਵਾਏ, ਕਿ ਜਿਹੜੇ ਪ੍ਰਮਾਤਮਾ ਤੇਰੀ ਗੋਦ 'ਚ ਝੜ ਕੇ ਸ਼ਹੀਦ ਹੋਣੇ ਸੀ ਹੋ ਗਏ, ਸਵੇਰੇ ਖਾਲਸਾ ਲੜਨ ਦੇ ਵਾਸਤੇ ਫਿਰ ਤਿਆਰ ਆ।
ਹੂੰ ਹੂੰ ਵਾਹ।
ਤੇ ਜਿਹੜਾ ਖਾਲਸਾ ਚੜ੍ਹਦੀ ਕਲਾ 'ਚ ਇਹ ਗੱਲ ਕਹਿ ਰਿਹਾ, ਉਹਦੇ ਆਪਣੇ ਜਿਸਮ ਦੇ ਉੱਪਰ 22 ਫੱਟ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉਸ ਵੇਲੇ।
ਹੂੰ
ਸੋ ਇਸ ਕਰਕੇ ਇਹ ਚੜ੍ਹਦੀ ਕਲਾ ਤੇ ਸਾਡੇ ਖੂਨ 'ਚ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਤੋ ਇਹ ਸਾਰੀਆਂ ਸੰਸਥਾਵਾਂ ਦਾ ਫਿਰ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਗਰੁੱਪ ਹੈ, ਚਾਹੇ ਦਲ ਖਾਲਸਾ ਵਾਲੇ ਵੀਰ ਕੰਮ ਕਰ ਰਹੇ ਨੇ, ਹੋਰ ਸੰਸਥਾਵਾਂ, ਉਹਨਾਂ ਤੋਂ ਇਲਾਵਾ ਖਾਲਸਾ ਏਡ ਆ।
ਜੀ, ਦਲ ਖਾਲਸਾ ਕੰਮ ਕਰ ਰਿਹਾ ਇੱਥੇ ਬਹੁਤ। ਹੂੰ
ਤੁਸੀਂ ਇੱਕ ਚੈਨਲ ਦੇ, ਮੈਂ ਹੁਣੇ ਪਰਮਵੀਰ ਨਾਲ ਗੱਲ ਕਰ ਰਿਹਾ ਸੀਗਾ, ਮੈਂ ਕਿਹਾ ਕਿ ਉਹਨੇ ਚੈਨਲ ਨੂੰ ਵੀ ਹੁਣ ਇੱਕ NGO ਹੀ ਬਣਾਇਆ ਹੋਇਆ ਵੀ ਉਦਣ ਦਾ ਇਸ ਇਲਾਕੇ 'ਚ ਘੁੰਮ ਰਿਹਾ ਹੈ ਨਾ।
<laughs> ਜੀ
ਸੋ ਜਿਹੜੇ ਜਿਹੜੇ ਵੀ ਵੀਰ, ਚਾਹੇ ਸਾਡੇ ਗਾਇਕ ਵੀਰ ਨੇ, ਅਦਾਕਾਰ ਨੇ, ਜਿੰਨੇ ਵੀ ਮਦਦ ਕਰ ਰਹੇ ਨੇ, ਸਾਰਿਆਂ ਦੀ ਮਦਦ ਸਿਰ ਮੱਥੇ।
ਜੀ ਜੀ,
ਪਰ ਫਿਰ ਇੱਕ ਲੋੜ ਆ, ਸਾਰੇ ਜਾਣੇ ਇੱਕ ਵਾਰੀ ਸਿਰ ਜੋੜ ਕੇ ਬੈਠੀਏ, ਕੰਮਾਂ ਦੀ, ਇਲਾਕਿਆਂ ਦੀ ਵੰਡ ਕਰੀਏ ਤੇ ਕਿਹੜੇ ਖੇਤਰ 'ਚ ਕਿਹੜੀ ਮਦਦ ਦੀ ਲੋੜ ਹੈ ਅਸੀਂ ਉਹਦੇ ਨਾਲ ਜ਼ਰੂਰ ਕਰ ਸਕੀਏ।
ਬਹੁਤ ਧੰਨਵਾਦ ਖਾਲਸਾ ਏਡ ਦਾ ਵੀ, ਤੁਹਾਡਾ ਵੀ, ਰਵੀ ਸਿੰਘ ਭਾਜੀ ਦਾ ਵੀ, ਸਾਰੀ ਖਾਲਸਾ ਏਡ ਪਰਿਵਾਰ ਦਾ ਜਿਹੜੇ ਨਾਲ ਜੁੜੇ ਹੈ ਉਦੋਕੇ ਸਾਹਿਬ।
ਮਿਹਰਬਾਨੀ ਜੀ।
ਔਰ ਕੋਸ਼ਿਸ਼ ਕਰਦੇ ਰਹਾਂਗੇ ਕਿ ਜਿਹੜੀਆਂ ਹੋਰ ਟੈਕਨੀਕੈਲਿਟੀਜ਼ ਹੈ ਇਹ ਫੇਜ਼ ਲੰਘੇ, ਇਹਦੇ ਤੇ ਬਹਿ ਕੇ ਜਿਹੜੀਆਂ ਦਲੀਲਾਂ ਨੇ ਉਹ ਬਹੁਤ ਲਾਜ਼ਮੀ ਨੇ, ਚਰਚਾ ਬਹੁਤ ਲਾਜ਼ਮੀ ਹੈ।
ਬਿਲਕੁਲ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।